ਰਿਓ ਓਲੰਪਿਕ ਲਈ ਜਾਣ ਤੋਂ ਠੀਕ ਪਹਿਲਾਂ ਭਾਰਤ ਦੀਆਂ ਓਲੰਪਿਕ ਉਮੀਦਾਂ ਨੂੰ ਵੱਡਾ ਝਟਕਾ ਲੱਗਿਆ ਹੈ। ਓਲੰਪਿਕ ਲਈ ਚੁਣੇ ਗਏ ਭਾਰਤੀ ਕੁਸ਼ਤੀ ਟੀਮ ਦੇ ਪਹਿਲਵਾਨ ਨਰਸਿੰਘ ਯਾਦਵ ਦੇ ਡੋਪ ਟੈਸਟ 'ਚ ਫੇਲ ਹੋਣ ਦੀਆਂ ਖਬਰਾਂ ਆ ਰਹੀਆਂ ਨੇ। ਬੀਤੇ ਸਾਲ ਚੁਹੱਤਰ ਕਿਲੋਗ੍ਰਾਮ ਭਾਰ ਵਰਗ 'ਚ ਵਿਸ਼ਵ ਚੈਂਪੀਅਨਸ਼ਿਪ 'ਚ ਕਾਂਸੀ ਦਾ ਤਗਮਾ ਜਿੱਤ ਕੇ ਓਲੰਪਿਕ ਲਈ ਕੁਆਲੀਫਾਈ ਕਰਨ ਵਾਲੇ ਫ੍ਰੀ ਸਟਾਈਲ ਪਹਿਲਵਾਨ ਨਰਸਿੰਘ ਯਾਦਵ ਲਈ ਇਹ ਵੱਡਾ ਝਟਕਾ ਮੰਨਿਆ ਜਾ ਰਿਹਾ ਹੈ। ਲਗਾਤਾਰ ਦੋ ਵਾਰ ਓਲੰਪਿਕ 'ਚ ਤਗਮਾ ਜਿੱਤਣ ਵਾਲੇ ਸੁਸ਼ੀਲ ਕੁਮਾਰ ਦੀ ਜਗ੍ਹਾ ਚੁਹੱਤਰ ਕਿਲੋਗ੍ਰਾਮ ਭਾਰ ਵਰਗ 'ਚ ਓਲੰਪਿਕ ਲਈ ਜਗ੍ਹਾ ਬਣਾਉਣ ਵਾਲੇ ਨਰਸਿੰਘ ਯਾਦਵ ਬਾਰੇ ਆਈ ਇਸ ਖਬਰ ਤੋਂ ਬਾਅਦ ਹੁਣ ਨਰਸਿੰਘ ਦਾ ਰਿਓ ਖੇਡਾਂ 'ਚ ਹਿੱਸਾ ਲੈਣ ਦਾ ਸੁਪਨਾ ਟੁੱਟ ਸਕਦਾ ਹੈ। ਸੋਮਵਾਰ ਨੂੰ ਭਾਰਤੀ ਪੁਰਸ਼ ਪਹਿਲਵਾਨਾਂ ਦੇ ਪੰਜ ਮੈਂਬਰੀ ਦਲ ਨੇ ਜਾਰਜੀਆ ਰਵਾਨਾ ਹੋਣਾ ਹੈ। ਖਬਰਾਂ ਹਨ ਕਿ ਹੁਣ ਇਸ ਦਲ 'ਚ ਨਰਸਿੰਘ ਯਾਦਵ ਨੂੰ ਸ਼ਾਮਲ ਨਹੀਂ ਕੀਤਾ ਜਾ ਰਿਹਾ ਅਤੇ ਉਸ ਦੇ ਬਿਨਾਂ ਹੀ ਬਾਕੀ ਦੇ ਪਹਿਲਵਾਨ ਜਾਰਜੀਆ ਜਾਣਗੇ। ਇਸੇ ਮਹੀਨੇ ਦੀ ਪੰਜ ਤਰੀਕ ਨੂੰ ਨਰਸਿੰਘ ਯਾਦਵ ਦਾ ਡੋਪ ਟੈਸਟ ਹੋਇਆ ਸੀ। ਨੈਸ਼ਨਲ ਐਂਟੀ ਡੋਪਿੰਗ ਏਜੰਸੀ ਯਾਨੀ ਕਿ ਨਾਡਾ ਵੱਲੋਂ ਕਰਵਾਏ ਗਏ ਇਸ ਡੋਪ ਟੈਸਟ 'ਚ ਨਰਸਿੰਘ ਦੇ ਸੈਂਪਲ ਪੋਜ਼ਿਟਿਵ ਆਏ ਸਨ। ਇਸ ਤੋਂ ਬਾਅਦ ਨਾਡਾ ਨੇ ਦੁਬਾਰਾ ਨਰਸਿੰਘ ਦੇ ਸੈਂਪਲ ਲਏ ਅਤੇ ਦੱਸਿਆ ਜਾ ਰਿਹਾ ਹੈ ਕਿ ਨਰਸਿੰਘ ਦੇ ਵੀਹ ਸੈਂਪਲ ਵੀ ਪੋਜ਼ਿਟਿਵ ਆਏ ਨੇ। ਪੰਜ ਜੁਲਾਈ ਨੂੰ ਹੋਏ ਡੋਪ ਟੈਸਟ ਦਾ ਰਿਜ਼ਲਟ ਸੋਲਾਂ ਜੁਲਾਈ ਨੂੰ ਡਬਲਿਊ ਐਫ I ਨੂੰ ਭੇਜਿਆ ਗਿਆ ਸੀ। ਇਸ ਪੂਰੇ ਮਾਮਲੇ ਦੀ ਜ਼ਿਆਦਾ ਜਾਣਕਾਰੀ ਹਾਸਲ ਕਰਨ ਲਈ ਜਦ A B P Sanjha ਦੀ ਟੀਮ ਨੇ ਡਬਲਿਊ ਐਫ I ਅਤੇ ਆਈ ਓ ਏ ਦੇ ਅਧਿਕਾਰੀਆਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਜਵਾਬ 'ਚ ਕਿਸੇ ਵੀ ਅਧਿਕਾਰੀ ਨੇ ਸੰਤੋਸ਼ਜਨਕ ਜਵਾਬ ਨਹੀਂ ਦਿੱਤਾ। ਡਬਲਿਊ ਐਫ I ਦੇ ਪ੍ਰਧਾਨ ਬ੍ਰਿਜ ਭੂਸ਼ਣ ਦਾ ਇੱਕ ਨੰਬਰ ਸਵਿਚ ਆਫ ਆ ਰਿਹਾ ਸੀ, ਜਦਕਿ ਦੂਜੇ ਨੰਬਰ ਤੇ ਕਿਸੇ ਨੇ ਜਵਾਬ ਹੀ ਨਹੀਂ ਦਿੱਤਾ। ਜਦ ਸੰਘ ਦੇ ਜਨਰਲ ਸਕੱਤਰ ਵੀ ਐਨ ਪ੍ਰਸੂਦ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਦੇ ਫੋਨ ਤੇ ਰਿੰਗ ਤਾਂ ਗਈ, ਪਰ ਕਿਸੇ ਨੇ ਕਾਲ ਚੁੱਕ ਕੇ ਜਵਾਬ ਨਹੀਂ ਦਿੱਤਾ। ਆਈ ਓ ਏ ਦੇ ਜਨਰਲ ਸਕੱਤਰ ਰਾਜੀਵ ਮਹਿਤਾ ਨਾਲ ਗੱਲ ਹੋਈ ਤਾਂ ਉਹਨਾਂ ਨੇ ਵੀ ਇਸ ਮਾਮਲੇ ਦੀ ਪੂਰੀ ਜਾਣਕਾਰੀ ਨਹੀਂ ਦਿੱਤੀ ਅਤੇ ਕਿਹਾ ਕਿ ਇਸ ਬਾਬਤ ਡਬਲਿਊ ਐਫ I ਹੀ ਜਾਣਕਾਰੀ ਦੇ ਸਕਦਾ ਹੈ। ਚੁਹੱਤਰ ਕਿਲੋਗ੍ਰਾਮ ਭਾਰ ਵਰਗ 'ਚ ਨਰਸਿੰਘ ਯਾਦਵ ਨੇ ਓਲੰਪਿਕ ਲਈ ਕੁਆਲੀਫਾਈ ਕੀਤਾ ਸੀ। ਇਸ ਤੋਂ ਬਾਅਦ ਸੁਸ਼ੀਲ ਕੁਮਾਰ ਦੇ ਰਿਓ 'ਚ ਜਾਣ ਦੇ ਰਸਤੇ 'ਚ ਨਰਸਿੰਘ ਅੜਿੱਕਾ ਬਣ ਗਿਆ। ਓਲੰਪਿਕ ਖੇਡਣ ਦਾ ਸੁਪਨਾ ਵੇਖ ਰਹੇ ਸੁਸ਼ੀਲ ਕੁਮਾਰ ਨੇ ਨਰਸਿੰਘ ਯਾਦਵ ਦਾ ਓਲੰਪਿਕ ਖੇਡਣ ਜਾਣ ਦੀ ਜਗ੍ਹਾ ਆਪਣੇ ਓਲੰਪਿਕ ਦਾ ਰਸਤਾ ਸਾਫ਼ ਕਰਨ ਲਈ ਡਬਲਿਊ ਐਫ I, ਖੇਡ ਮੰਤਰਾਲੇ ਅਤੇ ਫਿਰ ਕੋਰਟ ਤੱਕ ਇਸ ਮਾਮਲੇ ਨੂੰ ਚੁੱਕਿਆ। ਸੁਸ਼ੀਲ ਕੁਮਾਰ ਨੇ ਇਹ ਸਵਾਲ ਵੀ ਖੜਾ ਕੀਤਾ ਕਿ ਉਹਨਾਂ ਦਾ ਨਰਸਿੰਘ ਯਾਦਵ ਨਾਲ ਟਰਾਇਲ ਕਰਵਾਇਆ ਜਾਏ ਅਤੇ ਜੋ ਟਰਾਇਲ ਜਿੱਤੇ ਉਸ ਨੂੰ ਓਲੰਪਿਕ ਲਈ ਚੁਣਿਆ ਜਾਏ, ਪਰ ਇਸ ਮਾਮਲੇ 'ਚ ਕੋਰਟ ਨੇ ਨਰਸਿੰਘ ਯਾਦਵ ਦੇ ਹੱਕ 'ਚ ਫੈਸਲਾ ਸੁਣਾਇਆ। ਸੰਘ ਵੀ ਨਰਸਿੰਘ ਯਾਦਵ ਦੀ ਹੀ ਤਰਫਦਾਰੀ ਕਰ ਰਿਹਾ ਸੀ। ਅੰਤ 'ਚ ਸੁਸ਼ੀਲ ਕੁਮਾਰ ਨੂੰ ਹਾਰ ਮੰਨਣੀ ਪਈ ਅਤੇ ਨਰਸਿੰਘ ਯਾਦਵ ਦਾ ਓਲੰਪਿਕ ਟਿਕਟ ਪੱਕਾ ਹੋ ਗਿਆ।